ਬੋਡੀ ਬਿਲਡਰ ਵਿਰਿੰਦਰ ਕੁਮੰਦ ਦਾ ਦਿਹਾਂਤ ਹੋ ਗਿਆ ਮੁੱਖ ਮੰਤਰੀ ਭਗਵੰਤ ਪਾਣ ਨੇ ਇਸ ਤੇ ਦੁੱਖਤਾ ਪ੍ਰਗਟਾਵਾ ਕੀਤਾ ਸੀਮਾਨ ਨੇ ਕਿਹਾ ਕਿ ਪਹਿਲਾਂ ਪੰਜਾਬੀ ਗਾਇਕ ਰਾਜਵੀਰ ਜਵੰਦਾ ਤੇ ਹੁਣ ਬੋਡੀ ਬਿਲਡਰ ਵਿਰਿੰਦਰ ਕੁਮੰਦ ਦੇ ਦਿਹਾਂਤ ਨਾਲ ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋਇਆ ਦੱਸਦੇ ਕਿ ਵਿਰਿੰਦਰ ਕੁਮੰਦ ਅੰਮ੍ਰਿਤਸਰ ਚ ਮਸਲਸ ਦਾ ਆਪਰੇਸ਼ਨ ਕਰਵਾਉਣ ਗਏ ਸਨ ਫੋਟਿਸ ਹਸਪਤਾਲ ਅੰਮ੍ਰਿਤਸਰ ਜੁਨਾ ਨੂੰ ਹਾਰਟ ਅਟੈਕ ਆਇਆ ਜਿਸ ਕਾਰਨ ਉਹਨਾਂ ਦੀ ਬੀਤੀ ਰਾਤ ਮੌਤ ਹੋ ਗਈ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਵਿਰਿੰਦਰ ਕੁਮੰਦ ਨੂੰ ਦੋ ਹਾਰਟ ਅਟੈਕ ਆਏ ਸਨ ਕੀ ਹਿੱਟ ਕਰਦਾ ਹੈ ਅੰਦਰ ਦੋ ਪੰਜਾਬੀ ਜਗਤ ਦੀ ਪੰਜਾਬ ਦੇ ਦੋ ਵੱਡੇ ਨੌਜਵਾਨ ਜਿਹੜੇ ਸੀਗੇ ਉਹ ਵੀ ਜਗਤ ਨਾਲ ਦੇਖੋ ਕੱਲ ਮੈਂ ਸਸਕਾਰਤੇ ਵੀ ਗਿਆ ਸੀਗਾ ਆਪਣਾ ਰਾਜਵੀਰ ਜਵੰਦਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਦੀ ਦੇ ਨੇੜੇ ਉਹਨਾਂ ਦਾ ਇੱਕ ਐਕਸੀਡੈਂਟ ਹੋਇਆ ਤੇ ਉਹਦੇ ਚ ਮੌਤ ਹੋ ਗਈ ਤੇ ਰਾਤੀ ਖਬਰ ਸੁਣੀ ਕਿ ਮੰਨੀ ਪਰਮਨ ਨੇ ਬਾਡੀ ਬਿਲਡਰ ਬਰਿੰਦਰ ਕੁਮਰ ਵੀ ਨਹੀਂ ਜੈਤੂ ਸੋ ਪ੍ਰਮਾਤਮਾ ਦੀ ਅਰਦਾਸ ਹੈ ਪਹਿਲਾਂ ਤਾਂ ਦੋਨੇ ਪਰਿਵਾਰਾਂ ਨੂੰ ਬਾਪ ਪ੍ਰਮਾਤਮਾ ਪਾਣਾ ਮਨੰਦਗਰ ਬਖਸ਼ੇ ਬਾਕੀ ਇਹ ਜਿਹੜਾ ਅੱਜ ਕੱਲ ਜਿਵੇਂ ਬਰਿੰਦਰ ਕੁਮ ਮਨੋਹਰੰਦਾ ਦਾ ਹਾਰਟ ਅਟੈਕ ਹੋ ਗਿਆ ਜਾਂਦਾ ਕਿ ਅਸੀਂ ਪਹਿਲਾਂ ਦੇਖਦੇ ਹਾਂ ਕਬੱਡੀ ਵਾਲੇ ਪਲੇਅਰ ਵੀ ਕਾਫੀ ਜੰਗ ਉਮਰ ਦੇ ਵਿੱਚ ਸੋ ਕਈ ਵਾਰੀ ਅੱਜ ਕੱਲ ਜਿਸ ਤਰ੍ਹਾਂ ਦਾ ਲਾਈਫ ਸਟਾਈਲ ਹੈ ਜਾਂ ਲਿਆ ਜਿਸ ਤਰ੍ਹਾਂ ਦਾ ਰਹਿਣ ਸਹਿਣ ਹੈ ਉਹਦੇ ਵਿੱਚ ਕੋਈ ਵੀ ਬੰਦਾ ਇਸ ਤਾਂ ਆਪਾਂ ਆਪਣੇ ਰਿਸ਼ਤੇਦਾਰੀਆਂ ਦੋਸਤਾਂ ਨਿੱਤਰਾਂ ਚ ਦੇਖਦੇ ਆ ਮਤਲਬ ਕੋਈ ਇਸ ਬਾਰੇ ਕਹਿ ਨਹੀਂ ਸਕਦਾ ਪਹਿਲਾਂ ਹੁੰਦਾ ਸੀਗਾ ਜਦੋਂ ਲੋਕੀ ਪਿੰਡਾਂ ਚ ਖੁਰਾਕਾਂ ਜਿਹੜੀਆਂ ਵਿਦਆਊਟ ਪੈਸਟੀਸਾਈਡ ਜਾਂ ਵਿਦਆਊਟ ਰਿਆ ਸਪ੍ਰਿਆ ਹੁੰਦੀਆਂ ਸੀ ਕੱਲੋਂ ਤੋਂ ਹੋਰ ਸਿੱਪ ਕਹਿੰਦੇ ਪੁਰਾਣੀਆਂ ਖੁਰਾਕਾਂ ਕਾਦੀਆਂ ਆਂ ਪੁਰਾਣੀਆਂ ਦੀ ਪੁਰਾਣੀਆਂ ਖੁਰਾਕਾਂ ਦਾ ਮਤਲਬ ਹੋ ਗਿਆ ਕਿ origignal ਉਹ ਬਿਨਾ ਮਲਾਵਟ ਤੋਂ ਹੁਣ ਤੁਸੀਂ ਦੇਖੋ ਕਿ ਖੰਗ ਦੀ ਦਵਾਈ ਦੇ ਵਿੱਚ ਕੀ ਕੀ ਮਲਾ ਜਹਿਰਾ ਮਲਾਈਆਂ ਪਈਆਂ ਤੇ ਬੱਚਿਆਂ ਦੇ ਤੇ ਤੇ ਹਰ ਗੱਲ ਜਿਹੜੀ ਆ ਉਹ ਕਮਰਸ਼ੀਅਲ ਨਿੱਜ ਵਾਸਤੇ ਜ਼ਿਆਦਾ ਹੋ ਗਿਆ ਸੋ ਦੁੱਧ ਤੋਂ ਲੈ ਕੇ ਖੂਨ ਤੱਕ ਜੜਚਾਲੀ ਮਿਲ ਰਿਹਾ ਹੈ ਅੱਜਕੱਲ ਸੋ ਦਵਾਈਆਂ ਜਿਹੜੀ ਜਿਹੜੀ ਦਵਾਈ ਹੈ ਉਹ ਜ਼ਹਿਰ ਬਣ ਰਹੀ ਹੈ